ਸਵੇਰ ਦਾ ਸੂਰਜ ਚੜ੍ਹਨਾ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਬਾਅਦ ਸੜਕ ਤੇ ਪਈ ਇੱਕ ਲਾਸ਼ ਲੋਕਾਂ ਨੂੰ ਦਿਖਣੀ ਸ਼ੁਰੂ ਹੁੰਦੀ ਹੈ, ਪਰ ਇਸ ਦੇ ਹਾਲਤ ਇੰਨੇ ਜ਼ਿਆਦਾ ਖਰਾਬ ਸਨ ਕਿ ਇਹ ਪਛਾਣਨਾ ਔਖਾ ਸੀ ਕਿ ਇਹ ਕੌਣ ਹੈ। ਇਸ ਦਾ ਚਿਹਰਾ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਸੀ। ਪਹਿਲੀ ਨਜ਼ਰੇ ਦੇਖਣ ਵਾਲੇ ਲੋਕਾਂ ਨੂੰ ਇਹੀ ਲੱਗਿਆ ਕਿ ਇਹ ਕੁੜੀ ਸੈਰ ਕਰਨ ਨਿਕਲੀ ਹੋਣੀ ਹੈ ਅਤੇ ਬਾਅਦ ਦੇ ਵਿੱਚ ਇਸ ਨੂੰ ਕੋਈ ਵੱਡਾ ਵਾਹਨ, ਜਿਸ ਦੇ ਵਿੱਚ ਟਰੱਕ ਜਾਂ ਫਿਰ ਕੈਂਟਰ, ਕੋਈ ਇਹੋ ਜਿਹੀ ਚੀਜ਼ ਹੋਣੀ ਹੈ ਜਿਹੜੀ ਇਸ ਨੂੰ ਟੱਕਰ ਮਾਰ ਗਈ ਤੇ ਉਸ ਤੋਂ ਬਾਅਦ ਇਹ ਕੁੜੀ ਦਾ ਇੰਨਾ ਬੁਰਾ ਹਾਲ ਹੋ ਗਿਆ। ਉਸ ਦੇ ਚਿਹਰੇ ਦੇ ਉੱਪਰੋਂ ਇੱਕ ਇੱਕ ਕਰਕੇ ਕਈ ਵਾਹਨ ਲੰਘ ਚੁੱਕੇ ਸੀ, ਬੁਰੀ ਤਰ੍ਹਾਂ ਦੇ ਨਾਲ ਉਹ ਕੁਚਲਿਆ ਗਿਆ ਸੀ, ਸ਼ਕਲ ਪਛਾਣਨੀ ਔਖੀ ਸੀ। ਹੁਣ ਪੁਲਿਸ ਦੇ ਕੋਲ ਇਹ ਰਿਪੋਰਟ ਪਹੁੰਚਦੀ ਹੈ ਤੇ ਪੁਲਿਸ ਦੇ ਲਈ ਵੀ ਇੱਕ ਗੁੰਝਲਦਾਰ ਗੁੱਥੀ ਬਣਦੀ ਹੈ ਕਿ ਇਹ ਆਖਿਰਕਾਰ ਹੈ ਕੌਣ। ਸਾਰਾ ਕੁਝ ਦੇਖਦੇ ਹੋਏ ਮਿਸਿੰਗ ਰਿਪੋਰਟਸ ਨੂੰ ਚੈੱਕ ਕੀਤਾ ਜਾਂਦਾ ਹੈ ਕਿ ਆਸੇ-ਪਾਸੇ ਕਿਸੇ ਥਾਣੇ ਦੇ ਵਿੱਚ ਕਿਸੇ ਪੁਲਿਸ ਵਾਲੇ ਦੇ ਕੋਲ ਇਹ ਜਾਣਕਾਰੀ ਤਾਂ ਨਹੀਂ ਆਈ ਕਿ ਕੋਈ ਕੁੜੀ ਗਾਇਬ ਹੈ, ਅਤੇ ਨਾਲ ਹੀ ਇੱਕ ਟੈਟੂ ਜਿਹੜਾ ਕਿ ਇਸ ਕੁੜੀ ਦੀ ਬਾਂਹ ਦੇ ਉੱਪਰ ਬਣਿਆ ਹੋਇਆ ਸੀ, ਉਸ ਟੈਟੂ ਨੇ ਹੀ ਸਾਰਾ ਭੇਦ ਖੋਲ੍ਹਿਆ। ਪਤਾ ਲੱਗਦਾ ਹੈ ਕਿ ਇਹ ਕੁੜੀ ਜੋ ਕਿ ਮਨਪ੍ਰੀਤ ਹੈ, ਇਸ ਦੀ ਬਾਂਹ ਦੇ ਉੱਪਰ ਪ੍ਰਭਦੀਪ ਨਾਮ ਦਾ ਇੱਕ ਟੈਟੂ ਬਣਿਆ ਹੁੰਦਾ ਹੈ ਤੇ ਪੁਲਿਸ ਦੇ ਕੋਲ ਇਹੀ ਸਭ ਤੋਂ ਵੱਡਾ ਕਲੂ ਹੁੰਦਾ ਹੈ ਜਿਸ ਦੇ ਆਧਾਰ ਤੇ ਉਹ ਪੂਰਾ ਕੇਸ ਸੋਲਵ ਕਰ ਲੈਂਦੀ ਹੈ। ਪ੍ਰਭਦੀਪ ਨਾਮ ਦਾ ਇਹ ਟੈਟੂ, ਕਿਸੇ ਕੁੜੀ ਦਾ ਮਿਸਿੰਗ ਹੋਣਾ, ਇਹ ਦੋ ਚਾਰ ਗੱਲਾਂ ਪੁਲਿਸ ਦੇ ਕੋਲ ਸੀ ਅਤੇ ਸਾਰੇ ਸ਼ਹਿਰ ਦੇ ਵਿੱਚ ਇਹਨਾਂ ਨੂੰ ਫੈਲਾ ਦਿੱਤਾ ਗਿਆ। ਇੱਕ ਫੋਨ ਹੁਣ ਪੁਲਿਸ ਦੇ ਕੋਲ ਆਂਦਾ ਤੇ ਉਹ ਦੱਸਦੇ ਨੇ ਕਿ ਸਾਡੀ ਧੀ ਵੀ ਗਾਇਬ ਹੈ, ਉਸ ਦਾ ਨਾਮ ਮਨਪ੍ਰੀਤ ਕੌਰ ਹੈ, ਪੁੱਤਰੀ ਕੇਸਰ ਸਿੰਘ, ਉਹ ਵੀ ਗਾਇਬ ਹੈ ਤੇ ਉਸ ਦੀ ਬਾਂਹ ਦੇ ਉੱਪਰ ਵੀ ਪ੍ਰਭਦੀਪ ਲਿਖਿਆ ਹੋਇਆ ਹੈ। ਪ੍ਰਭਦੀਪ ਕੌਣ ਹੈ, ਇਹ ਕਹਾਣੀ ਬਾਅਦ ਦੇ ਵਿੱਚ ਚੱਲਣੀ ਹੈ ਅੱਗੇ, ਪਰ ਇਸ ਮੌਕੇ ਤੇ ਹੁਣ ਇਹ ਕੁੜੀ ਜਿਸ ਦਾ ਨਾਮ ਮਨਪ੍ਰੀਤ ਸੀ, ਘਰ ਤੋਂ ਗਾਇਬ ਕਿਵੇਂ ਹੋਈ, ਕਿਵੇਂ ਇਸ ਦੀ ਮ੍ਰਿਤਕ ਦੇਹ ਲਾਸ਼ ਬੁਰੀ ਤਰ੍ਹਾਂ ਦੇ ਨਾਲ ਦੱਬੀ ਕੁਚਲੀ ਸੜਕ ਦੇ ਕਿਨਾਰੇ ਮਿਲੀ, ਕੀ ਇਸ ਦੇ ਨਾਲ ਕੋਈ ਹਾਦਸਾ ਹੋਇਆ ਜਾਂ ਫਿਰ ਕਿਸੇ ਦੇ ਵੱਲੋਂ ਇੱਕ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਸਾਰੇ ਸਵਾਲ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਜ਼ਿਹਨ ਦੇ ਵਿੱਚ ਸੀ। ਪਰ ਇਹ ਇੱਕ ਡਰਾ ਦੇਣ ਵਾਲੀ ਕਹਾਣੀ ਹੈ ਜਿਸ ਦੇ ਵਿੱਚ ਇੱਕ ਕੁੜੀ ਨੇ ਭਰੋਸਾ ਕੀਤਾ, ਪਿਆਰ ਕੀਤਾ, ਰਿਸ਼ਤੇ ਬਣਾਏ, ਪਰ ਇਸ ਮਗਰੋਂ ਉਹ ਇਹੋ ਜਿਹੀ ਦਲਦਲ ਦੇ ਵਿੱਚ ਫਸ ਗਈ ਕਿ ਇੱਕ ਤੋਂ ਬਾਅਦ ਇੱਕ ਮੁੰਡਿਆਂ ਦੇ ਹੱਥਾਂ ਦੇ ਵਿੱਚ ਪੈਂਦੀ ਰਹੀ, ਪਰ ਫਿਰ ਵੀ ਉਸ ਨੂੰ ਜ਼ਿੰਦਗੀ ਨਹੀਂ ਮਿਲ ਪਾ ਰਹੀ ਸੀ, ਉਹ ਜ਼ਿੰਦਗੀ ਜਿਸ ਤੇ ਉਹ ਸੁਪਨੇ ਦੇਖ ਰਹੀ ਸੀ। ਵਿਆਹੀ ਹੋਈ ਕੁੜੀ ਸੀ ਇਹ। ਦਰਅਸਲ ਅੱਠ ਸਾਲ ਪਹਿਲਾਂ ਇਸ ਦਾ ਵਿਆਹ ਸੁਖਬੀਰ ਸਿੰਘ ਨਾਮ ਦੇ ਇੱਕ ਬੰਦੇ ਦੇ ਨਾਲ ਹੋਇਆ ਸੀ। ਸ਼ਹੀਦ ਊਧਮ ਸਿੰਘ ਨਗਰ ਦਾ ਉਹ ਰਹਿਣ ਵਾਲਾ ਸੀ, ਨਾਮ ਉਸਦਾ ਸੁਖਬੀਰ ਸਿੰਘ ਸੀ, ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਮਨਪ੍ਰੀਤ ਕੌਰ ਦੇ ਨਾਲ ਵਿਆਹਿਆ ਹੋਇਆ ਸੀ। ਇਹ ਮਨਪ੍ਰੀਤ ਬਿਜਨੌਰ ਉੱਤਰਾਖੰਡ ਦੀ ਰਹਿਣ ਵਾਲੀ ਸੀ। ਦੋਹਾਂ ਦਾ ਵਿਆਹ ਹੋਇਆ। ਵਿਆਹ ਤੋਂ ਬਾਅਦ ਪਤੀ ਨੂੰ ਇਹ ਲੱਗਿਆ ਸੀ ਕਿ ਘਰ ਦਾ ਹੁਣ ਮਾਹੌਲ ਬਦਲ ਜਾਣਾ ਹੈ, ਦਿਨ ਰਾਤ ਡਰਾਈਵਰੀ ਕਰਦਾ ਹੋਇਆ ਉਹ ਵੀ ਥੱਕ ਜਾਂਦਾ ਸੀ। ਘਰ ਦੇ ਵਿੱਚ ਇਸ ਨਵੀਂ ਵਿਆਹੀ ਲਾੜੀ ਨੂੰ ਲਿਆਉਣ ਤੋਂ ਬਾਅਦ ਉਸਨੇ ਚੰਗੇ ਸੁਪਨੇ ਅਤੇ ਚੰਗੀ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਵਿਆਹ ਦੇ ਸਾਲ ਦੋ ਸਾਲ ਤੱਕ ਇਸ ਘਰ ਦੇ ਵਿੱਚ ਕੋਈ ਬੱਚਾ ਨਹੀਂ ਸੀ, ਜਿਸ ਦੇ ਚਲਦੇ ਹੋਏ ਮਨਪ੍ਰੀਤ ਅਕਸਰ ਹੀ ਆਪਣੇ ਡਰਾਈਵਰ ਪਤੀ ਨੂੰ ਕਹਿੰਦੀ ਸੀ ਕਿ ਮੇਰਾ ਜੀਅ ਨਹੀਂ ਲੱਗਦਾ। ਪਤੀ ਕਹਿੰਦਾ ਹੁੰਦਾ ਸੀ ਕਿ ਤੂੰ ਕੁਝ ਹੋਰ ਕੰਮ ਕਰ ਲਿਆ ਕਰ, ਅੰਦਰ ਬਾਹਰ ਜਾਇਆ ਕਰ ਅਤੇ ਆਪਣਾ ਮਨ ਲਗਾਇਆ ਕਰ। ਦੋ ਸਾਲ ਬਾਅਦ ਹੁਣ ਜਦੋਂ ਘਰ ਦੇ ਵਿੱਚ ਇੱਕ ਧੀ ਨੇ ਜਨਮ ਲਿਆ ਤਾਂ ਸੁਖਬੀਰ ਸਿੰਘ ਨੂੰ ਇਹੀ ਹੋਇਆ ਕਿ ਹੁਣ ਉਸਦੀ ਪਤਨੀ ਇਹਦੇ ਵਿੱਚ ਮਸਰੂਫ ਹੋ ਜਾਵੇਗੀ, ਉਸਦਾ ਸਾਰਾ ਦਿਨ ਇਹਦੇ ਨਾਲ ਲੰਘ ਜਾਣਾ ਅਤੇ ਉਹ ਇਹ ਸ਼ਿਕਾਇਤ ਕਰਨ ਤੋਂ ਵੀ ਹਟ ਜਾਊਗੀ ਕਿ ਮੇਰਾ ਇੱਥੇ ਜੀਅ ਨਹੀਂ ਲੱਗਦਾ। ਪਰ ਇਹ ਸ਼ਿਕਾਇਤਾਂ ਹੁਣ ਵੀ ਬਰਕਰਾਰ ਰਹੀਆਂ। ਮਨਪ੍ਰੀਤ ਦਾ ਇਹੀ ਕਹਿਣਾ ਹੁੰਦਾ ਜਦੋਂ ਵੀ ਉਸਦਾ ਪਤੀ ਘਰ ਆਉਂਦਾ ਕੰਮ ਤੋਂ ਕਿ ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਂ ਇਕੱਲੀ ਬੈਠੀ ਹਾਂ, ਅਤੇ ਉਹ ਬਾਰ-ਬਾਰ ਜ਼ਿੱਦ ਕਰਦੀ ਕਿ ਮੈਂ ਆਪਣੇ ਪੇਕੇ ਘਰ ਜਾਣਾ। ਹੁਣ ਪੇਕੇ ਘਰ ਜਾਣ ਦੇ ਪਿੱਛੇ ਦਾ ਕੋਈ ਹੋਰ ਰਾਜ਼ ਸੀ, ਇਹ ਵੀ ਸੁਖਬੀਰ ਦੇ ਮਨ ਦੇ ਵਿੱਚ ਖਟਕਣ ਲੱਗ ਪਿਆ। ਪਰ ਫਿਰ ਇੱਕ ਦਿਨ ਆਪਣੀ ਧੀ ਨੂੰ ਲੈ ਕੇ ਮਨਪ੍ਰੀਤ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਸੁਖਬੀਰ ਸਿੰਘ ਜਦੋਂ ਆ ਕੇ ਦੇਖਦਾ ਹੈ ਤਾਂ ਬਾਰ-ਬਾਰ ਫੋਨ ਕਰਦਾ ਹੈ ਆਪਣੀ ਪਤਨੀ ਨੂੰ ਅਤੇ ਉਸਦੇ ਮਾਪਿਓ ਨੂੰ ਵੀ ਆਖਦਾ ਹੈ ਕਿ ਇਸ ਨੂੰ ਵਾਪਸ ਭੇਜਿਆ ਜਾਵੇ, ਪਰ ਨਾ ਤਾਂ ਉਹਦੇ ਮਾਪਿਓ ਦੇ ਵੱਲੋਂ ਹਾਮੀ ਭਰੀ ਗਈ ਅਤੇ ਨਾ ਹੀ ਮਨਪ੍ਰੀਤ ਨੇ ਕੋਈ ਹਾਂ ਦੇ ਵਿੱਚ ਜਵਾਬ ਦਿੱਤਾ, ਜਿਹਨੂੰ ਸੁਣ ਕੇ ਸੁਖਬੀਰ ਸਿੰਘ ਨਿਸ਼ਚਿੰਤ ਹੋ ਕੇ ਬੈਠ ਜਾਂਦਾ ਕਿ ਮੇਰੀ ਪਤਨੀ ਅਤੇ ਬੱਚੀ ਆ ਜਾਵੇਗੀ। ਆਪਣੀ ਬੱਚੀ ਦੇ ਨਾਲ ਵੀ ਉਸਦਾ ਮੋਹ ਸੀ, ਘਰ ਦੇ ਵਿੱਚ ਨਵੀਂ-ਨਵੀਂ ਧੀ ਆਈ ਸੀ, ਪਰ ਹੁਣ ਉਸ ਦੀ ਇਹ ਪਤਨੀ ਘਰ ਦੇ ਵਿੱਚ ਵਾਪਸ ਨਹੀਂ ਆਉਣਾ ਚਾਹੁੰਦੀ ਸੀ। ਸੁਖਬੀਰ ਸਿੰਘ ਇੱਕ ਦਿਨ ਆਪਣੀ ਪਤਨੀ ਨੂੰ ਲੈਣ ਦੇ ਲਈ ਉਸਦੇ ਪੇਕੇ ਘਰ ਦੇ ਵਿੱਚ ਵੀ ਗਿਆ, ਪਰ ਜਦੋਂ ਉਹ ਇੱਥੇ ਪਹੁੰਚਦਾ ਹੈ ਫਿਰ ਉਹ ਦੱਸਦੇ ਨੇ ਕਿ ਸਾਡੀ ਧੀ ਮਨਪ੍ਰੀਤ ਇੱਥੇ ਨਹੀਂ ਰਹਿੰਦੀ। ਇਹ ਸੁਣ ਕੇ ਉਹ ਹੋਰ ਵੀ ਜ਼ਿਆਦਾ ਹੈਰਾਨ ਹੁੰਦਾ ਹੈ ਕਿ ਇੱਕ ਵਿਆਹੀ ਹੋਈ ਕੁੜੀ ਜਿਹਦਾ ਮੇਰੇ ਨਾਲ ਵਿਆਹ ਹੋਇਆ, ਮੇਰੀ ਪਤਨੀ ਹੈ, ਮੇਰੇ ਇੱਕ ਬੱਚੇ ਦੀ ਮਾਂ ਹੈ, ਉਹ ਨਾ ਤਾਂ ਉਹ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਨਾ ਹੀ ਆਪਣੇ ਪੇਕੇ ਘਰ ਦੇ ਵਿੱਚ। ਇਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਕਾਸ਼ੀਪੁਰ ਨਾਮ ਦੀ ਜਗ੍ਹਾ ਤੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿ ਰਹੀ ਹੈ ਅਤੇ ਉਸ ਦਾ ਸਾਰਾ ਖਰਚਾ ਇੱਕ ਦੁਕਾਨ ਤੇ ਕੰਮ ਕਰਨ ਕਰਕੇ ਚੱਲ ਰਿਹਾ ਹੈ। ਕੱਪੜੇ ਦੀ ਦੁਕਾਨ ਤੇ ਉਹ ਲੱਗੀ ਹੋਈ ਸੀ ਅਤੇ ਉੱਥੋਂ ਆਪਣਾ ਸਾਰਾ ਖਰਚਾ ਕੱਢ ਰਹੀ ਸੀ, ਰੈਂਟ ਕੱਢ ਰਹੀ ਸੀ। ਪਰ ਨਾਲ ਹੀ ਹੁਣ ਇੱਕ ਨਵੀਂ ਕਹਾਣੀ ਸ਼ੁਰੂ ਹੋਣੀ ਹੈ ਇੱਥੋਂ ਹੀ। ਸੁਖਬੀਰ ਸਿੰਘ ਤਾਂ ਇਹ ਚਾਹੁੰਦਾ ਸੀ ਕਿ ਉਸਦੀ ਪਤਨੀ ਘਰ ਨੂੰ ਵਾਪਸ ਆ ਜਾਵੇ, ਪਰ ਮਨਪ੍ਰੀਤ ਮੰਨੀ ਨਹੀਂ, ਜਿਸ ਦੇ ਚਲਦੇ ਹੋਏ ਸੁਖਬੀਰ ਸਿੰਘ ਗੁੱਸੇ ਅਤੇ ਜ਼ਿੱਦ ਦੇ ਵਿੱਚ ਆਪਣੀ ਮਾਸੂਮ ਬੱਚੀ ਨੂੰ ਮਾਂ ਦੇ ਕੋਲੋਂ ਚੁੱਕਦਾ ਹੈ ਅਤੇ ਵਾਪਸ ਆਪਣੇ ਘਰ ਲੈ ਆਉਂਦਾ ਹੈ। ਇੱਧਰ ਮਨਪ੍ਰੀਤ ਕੌਰ ਜੋ ਕਿ ਕਿਰਾਏ ਦੇ ਕਮਰੇ ਦੇ ਵਿੱਚ ਇਕੱਲੀ ਰਹਿ ਰਹੀ ਸੀ, ਪਤਾ ਲੱਗਦਾ ਹੈ ਕਿ ਇੱਕ ਦਿਨ ਕੱਪੜੇ ਦੀ ਦੁਕਾਨ ਤੇ ਕੋਈ ਟਰੱਕ ਭਰ ਕੇ ਕੱਪੜੇ ਲੈ ਕੇ ਆਇਆ ਸੀ ਅਤੇ ਉਸੇ ਟਰੱਕ ਡਰਾਈਵਰ ਦੇ ਨਾਲ ਮਨਪ੍ਰੀਤ ਦੀਆਂ ਅੱਖਾਂ ਚਾਰ ਹੋਈਆਂ। ਪਹਿਲੀ ਮੁਲਾਕਾਤ ਦੇ ਵਿੱਚ ਹੀ ਦੋਹਾਂ ਨੇ ਨੰਬਰ ਐਕਸਚੇਂਜ ਕਰ ਲਏ, ਇੱਕ ਦੂਸਰੇ ਦੇ ਨਾਲ ਦੋਸਤੀ ਹੋ ਗਈ ਅਤੇ ਹੌਲੀ-ਹੌਲੀ ਇਹ ਦੋਸਤੀ ਵੱਧਦੀ ਗਈ। ਇਹ ਮੁੰਡਾ ਟਰੱਕ ਡਰਾਈਵਰ ਜਿਸ ਦਾ ਨਾਮ ਨਫੀਸ ਸੀ ਅਤੇ ਯੂਪੀ ਦਾ ਰਹਿਣ ਵਾਲਾ ਸੀ, ਮਨਪ੍ਰੀਤ ਦੇ ਨਾਲ ਇਸ ਦੇ ਸੰਪਰਕ ਵੱਧਦੇ ਗਏ। ਇਹ ਉਸ ਦੇ ਕਮਰੇ ਤੇ ਵੀ ਆਉਣ ਲੱਗਿਆ, ਪਰ ਹੌਲੀ-ਹੌਲੀ ਮਨਪ੍ਰੀਤ ਨੂੰ ਪਤਾ ਲੱਗਦਾ ਹੈ ਕਿ ਇਹ ਪਹਿਲਾਂ ਹੀ ਵਿਆਹਿਆ ਹੋਇਆ ਹੈ, ਪਰ ਫਿਰ ਵੀ ਉਹ ਉਸ ਦੇ ਨਾਲ ਵਿਆਹ ਕਰਨ ਦੀ ਜ਼ਿੱਦ ਕਰਦੀ ਹੈ। ਇਹ ਰਿਸ਼ਤਾ ਹੌਲੀ-ਹੌਲੀ ਅੱਗੇ ਵੱਧਦਾ ਗਿਆ। ਇੱਕ ਦਿਨ ਮਨਪ੍ਰੀਤ ਦੇ ਦਬਾਅ ਪਾਉਣ ਤੋਂ ਬਾਅਦ ਨਫੀਸ ਆਖਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ।
ਅਤੇ ਉਹ ਆਖਦਾ ਹੈ ਕਿ ਮੈਂ ਤੇਰੇ ਲਈ ਕੋਈ ਹੋਰ ਮੁੰਡਾ ਲੱਭ ਦਿੰਦਾ ਅਤੇ ਤੂੰ ਉਸ ਦੇ ਨਾਲ ਰਹਿਣਾ ਸ਼ੁਰੂ ਕਰ ਦਵੀਂ। ਉਹ ਇੱਕ ਅਮੀਰ ਮੁੰਡਾ ਹੈ, ਉਸ ਦਾ ਵਿਆਹ ਨਹੀਂ ਹੋਇਆ, ਪਰ ਉਹ ਤੇਰੇ ਸਾਰੇ ਖਰਚੇ ਵੀ ਪੂਰੇ ਕਰੇਗਾ ਤੇ ਤੈਨੂੰ ਵੀ ਦੇਖ ਲਵੇਗਾ। ਹਾਲਾਂਕਿ ਮਨਪ੍ਰੀਤ ਇਹ ਸਭ ਕੁਝ ਸੁਣ ਕੇ ਰਾਜ਼ੀ ਨਹੀਂ ਹੁੰਦੀ ਅਤੇ ਨਫੀਸ ਨੂੰ ਆਖਦੀ ਹੈ ਕਿ ਆਪਣੇ ਪਿਆਰ ਦਾ ਕੀ, ਮੈਂ ਤੈਨੂੰ ਪਿਆਰ ਕਰਦੀ ਹਾਂ ਤੇ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ। ਤਾਂ ਨਫੀਸ ਇੱਥੇ ਆਖਦਾ ਹੈ ਕਿ ਕੋਈ ਗੱਲ ਨਹੀਂ, ਤੂੰ ਵਿਆਹ ਉਸ ਮੁੰਡੇ ਨਾਲ ਕਰਵਾ ਲੈ ਜਿਹੜਾ ਕਿ ਮੇਰਾ ਦੋਸਤ ਹੈ, ਅਮੀਰ ਘਰਾਣੇ ਤੋਂ ਹੈ ਉਹ, ਤੇ ਆਪਾਂ ਦੋਵੇਂ ਤਾਂ ਮਿਲਦੇ ਹੀ ਰਹਾਂਗੇ। ਹੁਣ ਉਹ ਬੰਦਾ ਇਹੋ ਜਿਹਾ ਖਰਾਬ ਅਤੇ ਘਟੀਆ ਕਹਿ ਲਓ ਗੰਦਾ ਬੰਦਾ ਨਿਕਲਿਆ, ਜਿਸ ਦੇ ਚਲਦੇ ਹੋਏ ਮਨਪ੍ਰੀਤ ਉੱਥੇ ਕਰੀਬ ਦਸ ਦਿਨ ਹੀ ਰੁਕੀ ਅਤੇ ਬਾਅਦ ਦੇ ਵਿੱਚ ਫਿਰ ਤੋਂ ਇਸੇ ਥਾਂ ਤੇ ਕਾਸ਼ੀਪੁਰ ਵਾਪਸ ਆ ਗਈ, ਕੱਪੜੇ ਦੀ ਦੁਕਾਨ ਤੇ ਹੀ ਜਿੱਥੇ ਉਹ ਕੰਮ ਕਰਦੀ ਸੀ, ਅਤੇ ਨਫੀਸ ਨੂੰ ਮਿਲ ਕੇ ਆਖਦੀ ਹੈ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਤੂੰ ਮੇਰੇ ਨਾਲ ਵਿਆਹ ਕਰਵਾ। ਪਰ ਜਦੋਂ ਨਫੀਸ ਬਾਰ-ਬਾਰ ਮਨਾ ਕਰਦਾ, ਫਿਰ ਮਨਪ੍ਰੀਤ ਧਮਕੀਆਂ ਤੇ ਉਤਰ ਆਉਂਦੀ ਹੈ ਤੇ ਆਖਦੀ ਹੈ ਕਿ ਮੈਂ ਪੁਲਿਸ ਦੇ ਕੋਲ ਜਾਊਂਗੀ ਅਤੇ ਕਹੂੰਗੀ ਕਿ ਤੂੰ ਮੇਰੇ ਨਾਲ ਗਲਤ ਕੀਤਾ ਹੈ ਅਤੇ ਤੈਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਫਿਰ ਤੂੰ ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਕੱਟੇਂਗਾ ਜੇਕਰ ਮੇਰੇ ਨਾਲ ਵਿਆਹ ਨਹੀਂ ਕਰਵਾਉਂਦਾ। ਇਹ ਸਭ ਕੁਝ ਸੁਣ ਕੇ ਨਫੀਸ ਡਰ ਜਾਂਦਾ ਹੈ ਕਿ ਇਹ ਉਸ ਦੇ ਨਾਲ ਹੋਣ ਕੀ ਵਾਲਾ ਹੈ, ਉਹਦੀ ਜ਼ਿੰਦਗੀ ਇਹ ਕੁੜੀ ਬਰਬਾਦ ਕਰ ਸਕਦੀ ਹੈ। ਉਹ ਜਾਂਦਾ ਅਤੇ ਜਾ ਕੇ ਕਈ ਕ੍ਰਾਈਮ ਅਤੇ ਇਹੋ ਜਿਹੀਆਂ ਫਿਲਮਾਂ ਦੇਖਦਾ ਹੈ ਜਿਸ ਦੇ ਵਿੱਚ ਇਹ ਸਭ ਕੁਝ ਦਿਖਾਇਆ ਹੋਵੇ। ਇੱਕ ਤੇ ਇੱਕ ਫਿਲਮ ਦੇ ਵਿੱਚ ਉਸਨੇ ਸੀਨ ਦੇਖਿਆ ਕਿ ਟਰੱਕ ਦੇ ਨਾਲ ਵਿਲਨ ਦਾ ਚਿਹਰਾ ਕੁਚਲਿਆ ਜਾਂਦਾ, ਵਿਲਨ ਦੇ ਵੱਲੋਂ ਹੀਰੋ ਦਾ ਚਿਹਰਾ ਕੁਚਲਿਆ ਜਾਂਦਾ ਹੈ ਤੇ ਉਸ ਦੀ ਪਛਾਣ ਕਰਨਾ ਔਖੀ ਹੋ ਜਾਂਦੀ ਹੈ। ਨਫੀਸ ਨੂੰ ਲੱਗਦਾ ਹੈ ਕਿ ਉਹ ਵੀ ਇਹ ਤਰੀਕਾ ਅਪਣਾਏਗਾ ਅਤੇ ਇਹ ਸਾਰੇ ਝੰਜਟ ਤੋਂ ਬਚ ਜਾਊਗਾ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਕਿੱਡੀ ਵੱਡੀ ਗਲਤੀ ਕਰਨ ਜਾ ਰਿਹਾ ਹੈ, ਜਿਸ ਦੇ ਚਲਦੇ ਹੋਏ ਉਸ ਨੂੰ ਹੁਣ ਸਾਰੀ ਜ਼ਿੰਦਗੀ ਨਾ ਸਿਰਫ ਜੇਲ੍ਹ ਦੇ ਵਿੱਚ ਭੁਗਤਣਾ ਪਵੇਗਾ, ਉਸ ਦਾ ਤੇ ਉਸ ਦੇ ਪਰਿਵਾਰ ਦਾ ਨਾਮ ਵੀ ਖਰਾਬ ਹੋਣਾ ਹੈ ਅਤੇ ਇਹ ਸਾਰਾ ਕੁਝ ਕਰਨ ਦੇ ਬਾਬਤ ਜੋ ਕੁਝ ਪੁਲਿਸ ਦੇ ਵੱਲੋਂ ਉਹਨੂੰ ਕਿਹਾ ਅਤੇ ਸੁਣਾਇਆ ਜਾਣਾ ਉਹ ਵੱਖਰੇ ਤੌਰ ਤੇ ਸੀ। ਉਸ ਦੇ ਪਰਿਵਾਰਕ ਮੈਂਬਰ, ਕੰਮ ਧੰਦਾ ਸਭ ਕੁਝ ਤਾਂ ਖਰਾਬ ਹੋਣਾ ਹੀ ਸੀ। ਤਾਂ ਖੈਰ ਇੱਥੇ ਹੁਣ ਨਫੀਸ ਇੱਕ ਪਲਾਨ ਬਣਾਉਂਦਾ ਹੈ, ਮਨਪ੍ਰੀਤ ਦੇ ਕੋਲ ਜਾਂਦਾ ਤੇ ਆਖਦਾ ਹੈ ਕਿ ਅੱਜ ਮੈਂ ਬਹੁਤ ਖੁਸ਼ ਹਾਂ, ਚੱਲ ਮੈਂ ਤੈਨੂੰ ਕਿਤੇ ਘੁਮਾ ਕੇ ਲੈ ਕੇ ਆਵਾਂ। ਘੁਮਾਉਣ ਦੇ ਲਈ ਉਹ ਉਸ ਨੂੰ ਟਰੱਕ ਦੇ ਵਿੱਚ ਲੈ ਕੇ ਜਾਂਦਾ। ਇੱਕ ਢਾਬੇ ਤੇ ਰੁਕ ਕੇ ਉਹ ਰੋਟੀ ਪਾਣੀ ਖਾਂਦੇ ਨੇ, ਡਰਿੰਕ ਵੀ ਕਰਦੇ ਨੇ, ਕੋਈ ਬੀਅਰ ਪੀਂਦਾ, ਕੋਈ ਸ਼ਰਾਬ ਪੀਂਦਾ ਤੇ ਉਸ ਤੋਂ ਬਾਅਦ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੇ ਨੇ ਇਹ ਦੋਵੇਂ ਜਾਣੇ। ਕੁੜੀ ਨੂੰ ਐਨ ਉਸ ਮੌਕੇ ਤੇ ਹੀ ਢਾਬੇ ਦੇ ਵਿੱਚ ਬੈਠਿਆਂ ਕਿਸੇ ਨੰਬਰ ਤੋਂ ਫੋਨ ਆਉਂਦਾ, ਉਸ ਫੋਨ ਤੇ ਗੱਲ ਕਰਦੀ ਹੈ ਅਤੇ ਫਿਰ ਜ਼ਿੱਦ ਕਰਨ ਲੱਗਦੀ ਹੈ ਕਿ ਮੈਂ ਵਾਪਸ ਜਾਣਾ। ਮੁੰਡਾ ਆਖਦਾ ਹੈ ਕਿ ਮੈਂ ਤਾਂ ਪੂਰਾ ਪਲਾਨ ਬਣਾਇਆ ਸੀ, ਆਪਾਂ ਅੱਜ ਰਾਤ ਹਰਿਦੁਆਰ ਰੁਕਣਾ ਸੀ ਅਤੇ ਸਵੇਰੇ ਜਾਣਾ ਸੀ ਵਾਪਸ, ਪਰ ਤੂੰ ਆਖ ਰਹੀ ਹੈ ਹੁਣੇ ਹੀ ਜਾਣਾ। ਆਖਿਰਕਾਰ ਕਾਰਨ ਕੀ ਹੈ, ਫੋਨ ਕਿਹਦਾ ਆਇਆ ਸੀ, ਤੈਨੂੰ ਕੋਈ ਕਿਉਂ ਉੱਥੇ ਵਾਪਸ ਬੁਲਾ ਰਿਹਾ? ਇਹ ਸਭ ਕੁਝ ਦੇਖਣ ਤੋਂ ਬਾਅਦ ਹੁਣ ਨਫੀਸ ਦੇ ਮਨ ਦੇ ਵਿੱਚ ਇਹ ਵੀ ਆ ਗਿਆ ਕਿ ਇਹ ਕੁੜੀ ਮੇਰੇ ਨਾਲ ਧੋਖਾ ਕਰ ਰਹੀ ਹੈ, ਕਿਸੇ ਹੋਰ ਮੁੰਡੇ ਦੇ ਨਾਲ ਵੀ ਇਸ ਦੀ ਗੱਲਬਾਤ ਹੈ, ਇਸੇ ਕਰਕੇ ਇਹ ਨਾ ਤਾਂ ਮੈਨੂੰ ਫੋਨ ਦੇ ਰਹੀ ਹੈ, ਨਾ ਹੀ ਦੱਸ ਰਹੀ ਹੈ ਕਿ ਫੋਨ ਦੇ ਉੱਪਰ ਉਹ ਬੰਦਾ ਕੌਣ ਸੀ। ਤਾਂ ਖੈਰ ਇਹ ਸਾਰੀ ਗੱਲਬਾਤ ਹੁੰਦੀ ਹੈ ਤੇ ਇਸ ਮਗਰੋਂ ਉਹ ਕਹਿੰਦਾ ਕਿ ਠੀਕ ਹੈ, ਮੈਂ ਤੈਨੂੰ ਵਾਪਸ ਕਾਸ਼ੀਪੁਰ ਲੈ ਚੱਲਦਾ। ਟਰੱਕ ਦੇ ਵਿੱਚ ਸਵਾਰ ਹੋ ਜਾਂਦੇ ਨੇ, ਨਸ਼ੇ ਦੇ ਵਿੱਚ ਕੁੜੀ ਹੁੰਦੀ ਹੈ। ਟਰੱਕ ਦੇ ਵਿੱਚ ਪਈ ਹੋਈ ਭਾਰੀ ਚੀਜ਼ ਚੱਕ ਕੇ ਨਫੀਸ ਦੇ ਵੱਲੋਂ ਮਨਪ੍ਰੀਤ ਦੇ ਸਿਰ ਦੇ ਉੱਪਰ ਮਾਰ ਦਿੱਤੀ ਜਾਂਦੀ ਹੈ।
ਇਸ ਮਗਰੋਂ ਅੱਧਮਰੀ ਹੋਈ ਕੁੜੀ ਨੂੰ ਉਹ ਸੜਕ ਦੇ ਉੱਪਰ ਰੱਖਦਾ ਤੇ ਉਸ ਦੇ ਉੱਪਰੋਂ ਇੱਕ ਵਾਰ ਨਹੀਂ ਸਗੋਂ ਕਈ ਵਾਰ ਟਰੱਕ ਲੰਘਾ ਦਿੰਦਾ ਹੈ। ਟਰੱਕ ਦੇ ਟਾਇਰ ਖੂਨ ਦੇ ਨਾਲ ਲਥਪਥ ਹੋ ਚੁੱਕੇ ਸਨ। ਸੜਕ ਦੇ ਉੱਪਰ ਦੇਖਿਆ ਜਾ ਸਕਦਾ ਸੀ ਕਿ ਟਰੱਕ ਲੰਘਿਆ ਹੋਇਆ, ਖੂਨ ਦੇ ਧੱਬੇ ਅੱਗੇ ਤੋਂ ਅੱਗੇ ਵੱਧਦੇ ਜਾ ਰਹੇ ਨੇ, ਪਰ ਇਸ ਬੰਦੇ ਨੂੰ ਭੋਰਾ ਵੀ ਤਰਸ ਨਹੀਂ ਆਇਆ। ਜਾ ਕੇ ਇਹ ਆਪਣੇ ਘਰ ਸੌਂ ਗਿਆ ਅਤੇ ਕੁਝ ਹੀ ਘੰਟਿਆਂ ਬਾਅਦ ਜਦੋਂ ਪੁਲਿਸ ਇਹਦੇ ਕੋਲ ਪਹੁੰਚਦੀ ਹੈ, ਫਿਰ ਪਤਾ ਲੱਗਦਾ ਹੈ ਕਿ ਇਹ ਉੱਥੋਂ ਫਰਾਰ ਹੋ ਚੁੱਕਿਆ, ਆਪਣੇ ਘਰ ਦੇ ਵਿੱਚ ਹੀ ਨਹੀਂ ਸੀ। ਸਾਰੇ ਜਾਣਦੇ ਸੀ ਕਿ ਕਿਰਾਏ ਤੇ ਉੱਪਰ ਰਹਿੰਦੀ ਇਹ ਕੁੜੀ ਇਸ ਮੁੰਡੇ ਦੇ ਸੰਪਰਕ ਦੇ ਵਿੱਚ ਹੈ। ਹੁਣ ਜਦੋਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਇਸ ਨੂੰ ਫੜਨਾ ਚਾਹਿਆ ਤਾਂ ਇਹ ਆਪਣੇ ਘਰ ਦੇ ਵਿੱਚ ਨਹੀਂ ਮਿਲਿਆ। ਸ਼ੱਕ ਹੋਰ ਵੀ ਗਹਿਰਾ ਹੁੰਦਾ ਗਿਆ, ਪਰ ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ ਇਹਨੇ ਸਾਰੀ ਕਹਾਣੀ ਸੁਣਾਈ ਕਿ ਕਿਸ ਤਰ੍ਹਾਂ ਦੇ ਨਾਲ ਮਨਪ੍ਰੀਤ ਦਾ ਵਿਆਹ ਸੁਖਬੀਰ ਦੇ ਨਾਲ ਹੋਇਆ ਸੀ, ਦੋਹਾਂ ਦੀ ਬਣੀ ਨਹੀਂ, ਘਰ ਦੇ ਵਿੱਚ ਬੱਚੀ ਹੋਈ ਤਾਂ ਉਹ ਵੀ ਸੁਖਬੀਰ ਲੈ ਗਿਆ। ਉਸ ਮਗਰੋਂ ਇਹ ਕੁੜੀ ਇਕੱਲੀ ਸੀ, ਚਿੰਤਾ ਦੇ ਵਿੱਚ ਰਹਿੰਦੀ ਹੁੰਦੀ ਸੀ, ਇਸ ਨੂੰ ਥੋੜ੍ਹੇ ਜਿਹੇ ਪਿਆਰ ਦੀ ਲੋੜ ਸੀ ਤੇ ਮੈਂ ਇਸ ਦੇ ਨਾਲ ਪਿਆਰ ਦੀਆਂ ਗੱਲਾਂ ਕੀਤੀਆਂ, ਨੰਬਰ ਐਕਸਚੇਂਜ ਹੋਏ ਅਤੇ ਇਸ ਦੇ ਨਾਲ ਜਾ ਕੇ ਉਹ ਨਾਜਾਇਜ਼ ਰਿਸ਼ਤਾ ਕਾਇਮ ਕਰ ਲੈਂਦਾ, ਸੰਬੰਧ ਬਣਾ ਲੈਂਦਾ। ਤਾਂ ਇਹ ਸਾਰੀ ਉਹ ਕਹਾਣੀ ਸੀ ਜਿਸ ਦੇ ਵਿੱਚ ਮਨਪ੍ਰੀਤ ਦੀ ਜ਼ਿੰਦਗੀ ਦੇ ਨਾਲ ਕਿੰਨਾ ਜ਼ਿਆਦਾ ਖਿਲਵਾੜ ਹੋਇਆ ਜਾਂ ਫਿਰ ਉਸਨੇ ਖੁਦ ਹੀ ਆਪਣੇ ਆਪ ਨਾਲ ਇੰਨਾ ਗਲਤ ਕੀਤਾ, ਕਿਉਂਕਿ ਉਹ ਪਹਿਲਾਂ ਆਪਣੇ ਪਤੀ ਦੇ ਨਾਲ ਸੀ, ਫਿਰ ਨਫੀਸ ਦੇ ਨਾਲ, ਫਿਰ ਜਿਸ ਬੰਦੇ ਕੋਲੋਂ ਦਸ ਦਿਨ ਰਹੀ ਉਹ ਬੰਦਾ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਤੇ ਫਿਰ ਹੁਣ ਇਹ ਫੋਨ ਕਰਨ ਵਾਲਾ ਵਿਅਕਤੀ ਕੌਣ ਸੀ, ਇਹ ਹੁਣ ਤੱਕ ਇੱਕ ਰਾਜ਼ ਦਾ ਰਾਜ਼ ਹੀ ਬਣਿਆ ਹੋਇਆ ਹੈ, ਜੋ ਕਿ ਮਨਪ੍ਰੀਤ ਦੇ ਨਾਲ ਹੀ ਚਲਾ ਗਿਆ। ਪਰ ਇਹ ਨਫੀਸ ਨਾਮ ਦਾ ਬੰਦਾ ਜਿਹੜਾ ਕਿ ਇਸ ਨੂੰ ਪਿਆਰ ਤੇ ਝਾਂਸੇ ਦੇ ਵਿੱਚ ਲੈਂਦਾ ਹੈ, ਪਹਿਲਾਂ ਇਸ ਦੇ ਨਾਲ ਰਹਿਣਾ ਸ਼ੁਰੂ ਕਰਦਾ ਹੈ ਤੇ ਫਿਰ ਇਹਦਾ ਹੀ ਵਿਆਹ ਆਪਣੇ ਦੋਸਤ ਦੇ ਨਾਲ ਕਰਵਾਉਣ ਦੀ ਗੱਲ ਆਖਦਾ ਹੈ। ਪਰ ਜਦੋਂ ਇਹ ਕਿਤੇ ਵੀ ਸਿਰੇ ਨਹੀਂ ਚੜ੍ਹਦੀ ਗੱਲ, ਉਹਨੂੰ ਲੱਗਦਾ ਹੈ ਕਿ ਮਨਪ੍ਰੀਤ ਉਸ ਦਾ ਖਹਿੜਾ ਨਹੀਂ ਛੱਡ ਰਹੀ, ਤਾਂ ਫਿਰ ਉਸ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੰਦਾ ਹੈ। ਰਿਸ਼ਤਿਆਂ ਦੇ ਨਾਲ ਇਸ ਤਰ੍ਹਾਂ ਕਿਸੇ ਨੂੰ ਵੀ ਨਹੀਂ ਖੇਡਣਾ ਚਾਹੀਦਾ ਅਤੇ ਕਿਸੇ ਤੇ ਵੀ ਭਰੋਸਾ ਕਰਨ ਤੋਂ ਪਹਿਲਾਂ ਸਾਨੂੰ ਸੌ ਵਾਰ ਸੋਚਣਾ ਚਾਹੀਦਾ ਹੈ ਕਿ ਇਹ ਬੰਦਾ ਆਖਿਰਕਾਰ ਹੈ ਕਿਹੋ ਜਿਹਾ। ਇਹ ਦੇਖਣਾ ਚਾਹੀਦਾ ਹੈ ਕਿ ਜਿਸ ਬੰਦੇ ਦੇ ਨਾਲ ਤੁਸੀਂ ਸੰਪਰਕ ਦੇ ਵਿੱਚ ਉਹ ਕਿਹੋ ਜਿਹਾ ਸੋਚ ਦਾ ਮਾਲਕ ਹੈ। ਨੈਗੇਟਿਵ ਲੋਕ ਤਾਂ ਹੁੰਦੇ ਹੀ ਨੇ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਪਰ ਜਿੱਥੇ ਤੁਹਾਨੂੰ ਲੱਗੇ ਕਿ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਲੋਕ ਵੀ ਇੱਥੇ ਮੌਜੂਦ ਨੇ, ਤਾਂ ਉੱਥੋਂ ਦੋ ਕਦਮ ਪਿੱਛੇ ਹੀ ਹਟ ਜਾਣਾ ਚਾਹੀਦਾ ਹੈ। ਪਿੱਛੇ ਹਟਣਾ ਹਮੇਸ਼ਾ ਬੁਜ਼ਦਿਲੀ ਹੀ ਨਹੀਂ ਹੁੰਦੀ, ਸਗੋਂ ਇੱਕ ਸਮਝਦਾਰੀ ਦਾ ਕਦਮ ਹੁੰਦਾ ਇਹ, ਜਦੋਂ ਤੁਸੀਂ ਹਾਲਾਤਾਂ ਨੂੰ ਦੇਖਦੇ ਹੋਏ ਕਿਸੇ ਚੀਜ਼ ਤੋਂ ਪਿੱਛੇ ਨੂੰ ਮੁੜ ਆਉਂਦੇ ਹੋ।